ਦੀਦੀ, ਚੱਲੇ ਹੋ ਅੱਜ?
ਹਾਂ, ਕਿੰਨੇ ਦਿਨ ਤੇ ਰਹਿ ਲਿਆ, ਮੈਂ ਕਿਹਾ ਚੱਲ ਹੁਣ ਜਾਣਾ ਤੇ ਹੈ ਹੀ ਆ।
ਚੱਲ 2-4 ਦਿਨ ਰਹਿ ਕੇ ਫਿਰ ਆ ਜਿਓ।
ਆਹੋ, ਕੋਈ ਗੱਲ ਨਹੀਂ। ਭਾਬੀ ਕਹਿਣ ਡਈ ਨਾ ਵੀ ਕੁਛ ਤੂੰ ਸੋਚ, ਜ਼ਿੰਦਗੀ 'ਚ ਅੱਗੇ ਵੱਧ। ਤੇ ਮੈਂ ਨਾ ਰਾਤ ਦਾ ਇੱਕ ਡਿਸੀਜਨ ਲਿਆ ਕਿਉਂ ਨਾ ਮੈਂ ਬੱਚਾ ਹੀ ਅਡਾਪਟ ਕਰ ਲੈਂਦੀ ਆ। ਸਾਰੇ ਕਹਿ ਤੇ ਦਿੰਦੇ ਆ ਕਿ ਬੱਚਾ ਹੁੰਦਾ ਤੇ ਤੇਰੀ ਜ਼ਿੰਦਗੀ ਨਿਕਲ ਜਾਣੀ ਸੀ। ਜਿਹੜਾ ਵੀ ਉਹ ਉਹਦੇ ਮੂੰਹੋਂ ਇਹੋ ਹੀ ਗੱਲ ਹੁੰਦੀ ਕਿ ਬੱਚਿਆਂ ਦੇ ਸਿਰ ਤੇ ਤੇ ਉਮਰ ਕੱਟ ਹੀ ਲਈਦੀ ਆ। ਤੇ ਮੈਂ ਵੀ ਫਿਰ ਹਾਰ ਕੇ ਨਾ ਹੁਣ ਰਾਤ ਦਾ ਇਹੋ ਹੀ ਸੋਚ ਲਿਆ ਹੈ।
ਦੀਦੀ, ਚਲੋ ਤੁਸੀਂ ਕੁਛ ਤੇ ਸੋਚਿਆ ਤੇ, ਪਰ ਮੈਂ ਇੱਕ ਗੱਲ ਕਵਾਂ ਵੀ ਬੱਚਾ ਅਡਾਪਟ ਤੇ ਹੀ ਕਰ ਲੋਗੇ ਤੇ ਪਰ ਉਹਨੂੰ ਪਿਓ ਦਾ ਪਿਆਰ ਨਹੀਂ ਮਿਲਣਾ। ਬੱਚੇ ਦੇ ਉੱਪਰ ਨਾ ਪਿਓ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਨਾਲੇ ਤੁਸੀਂ ਵੀ ਚੰਗੀ ਤਰ੍ਹਾਂ ਹੀ ਜਾਣਦੇ ਹੋ ਕਿ ਮੇਰੇ ਫਾਦਰ ਨਹੀਂ ਹੈਗੇ ਤੇ ਕਿੱਦਾਂ ਮੰਮਾ ਨੇ ਸਾਨੂੰ ਇਕੱਲਿਆਂ ਨੇ ਪੜ੍ਹਾਇਆ ਲਿਖਾਇਆ ਹਨਾ। ਤੇ ਬੜਾ ਔਖਾ ਹੁੰਦਾ ਹੈ ਫਾਦਰ ਤੋਂ ਬਿਨਾਂ ਵੀ। ਜਦੋਂ ਅਸੀਂ ਸਕੂਲਾਂ ਕਾਲਜਾਂ 'ਚ ਵੀ ਜਾਂਦੇ ਹਾਂ ਨਾ, ਜਦੋਂ ਸਾਰਿਆਂ ਦੇ ਫਾਦਰ ਆਉਂਦੇ ਨੇ, ਆਪਣਾ ਨਹੀਂ ਨਾ ਹੁੰਦਾ, ਬੜਾ ਦੁੱਖ ਲੱਗਦਾ। ਤੇ ਇਸ ਕਰਕੇ ਮੈਂ ਤੁਹਾਨੂੰ ਇਹੋ ਹੀ ਕਹਿੰਦੀ ਹਾਂ ਵੀ ਤੁਸੀਂ ਸੋਚੋ ਹਜੇ, ਥੋੜਾ ਟਾਈਮ ਲਓ, ਪਰ ਆਹ ਡਿਸੀਜਨ ਤੁਹਾਡਾ ਹਜੇ ਮੈਨੂੰ ਲੱਗਦਾ ਨਹੀਂ ਵੀ ਸਹੀ ਹੈਗਾ ਆ।
ਓਹੋ, ਚੱਲ ਕੋਈ ਗੱਲ ਨਹੀਂ ਭਾਬੀ, ਮੈਂ ਤਾਂ ਤੈਨੂੰ ਆਪਣਾ ਡਿਸੀਜਨ ਹੀ ਦੱਸਿਆ ਸੀ। ਤੂੰ ਤੇ ਆਪਣੇ ਵੱਲ ਗੱਲ ਲੈ ਗਈ, ਤੂੰ ਤੇ ਆਪਣਾ ਮਨ ਹੀ ਭਰ ਲਿਆ। ਮੈਂ ਤੇ ਐਵੇਂ ਤੇਰੇ ਨਾਲ ਗੱਲ ਕਰਨ ਲੱਗ ਗਈ।
ਚਲ ਕੋਈ ਨਹੀਂ, ਫਿਰ ਚਲ ਕੁਛ ਸੋਚਿਆ ਤੇ ਸਹੀ ਤੁਸੀਂ। ਮੈਂ ਤੇ ਇਹ ਕਹਿੰਦੀ ਵੀ ਮਤਲਬ ਇੱਕ ਫਾਦਰ ਦਾ ਹੋਣਾ ਸਾਡੀ ਜ਼ਿੰਦਗੀ ਵਿੱਚ, ਇੱਕ ਬੱਚੇ ਦੀ ਜ਼ਿੰਦਗੀ ਵਿੱਚ ਫਾਦਰ ਦਾ ਹੋਣਾ ਬਹੁਤ ਜ਼ਰੂਰੀ ਹੈ। ਉਹ ਤੋਂ ਬਿਨਾਂ ਮਤਲਬ ਕੋਈ ਲਾਈਫ ਨਹੀਂ ਹੈਗੀ। ਜੋ ਪਿਓ ਨੇ ਪਿਆਰ ਦੇਣਾ ਹੈ ਨਾ, ਉਹ ਕੋਈ ਵੀ ਨਹੀਂ ਦੇ ਸਕਦਾ ਸਾਨੂੰ। ਇੱਕ ਇਕੱਲੀ ਮਾਂ ਨਹੀਂ ਮਤਲਬ ਉਹਨੂੰ ਪੂਰੀ ਲਾਈਫ ਦੇ ਸਕਦੀ। ਤੇ ਕੋਈ ਗੱਲ ਨਹੀਂ, ਤੁਸੀਂ ਸੋਚਿਓ ਹਜੇ, ਠੰਡੇ ਦਿਮਾਗ ਨਾਲ ਸੋਚਿਓ, ਪਰ ਥੋੜਾ ਟਾਈਮ ਲੈ ਕੇ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਖਾ ਲਓ ਤੁਸੀਂ ਰੋਟੀ।